ਸਤਿ ਸ਼੍ਰੀ ਅਕਾਲ ਦੋਸਤੋ, Turbanking Pardeep Gehal YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸੋ ਅੱਜ ਅਸੀਂ ਲੈ ਕੇ ਆਏ ਹਾਂ ਸਿੰਪਲ 6 ਪੇਚਾਂ ਵਾਲੀ ਜੋ ਕਿ Patialashahi Pagg ਦੀ ਵੀਡੀਓ, ਜਿਸ ਦੇ ਵਿੱਚ ਤੁਹਾਨੂੰ ਬੈਕ ਸਾਈਡ ਤੇ ਔਰ ਫਰੰਟ ਤੋਂ ਵੀ ਪ੍ਰੋਪਰ ਦੱਸਿਆ ਜਾਵੇਗਾ। ਔਰ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਕਿ ਹੋਰ ਵੀ ਵੀਰਾਂ ਤੱਕ ਆਸਾਨੀ ਨਾਲ ਇਹ ਵੀਡੀਓ ਪਹੁੰਚ ਸਕੇ ਔਰ ਹੋਰ ਵੀ ਵੀਰ ਇਸ ਵੀਡੀਓ ਦਾ ਲਾਭ ਉਠਾ ਸਕਣ। ਸੋ ਤੁਸੀਂ ਦੇਖ ਸਕਦੇ ਹੋ ਪਹਿਲਾ ਲਾੜਾ ਜੋ ਪੱਗ ਦੇ ਦੋ ਪਤਲੇ ਪੱਲੇ ਆ ਉਹ ਥੱਲੇ ਵਾਲੀ ਸਾਈਡ ਰੱਖਦੇ ਹੋਏ ਆਪਾਂ ਹਲਕਾ ਜਿਹਾ ਫਰੰਟ ਤੋਂ ਜੋ ਥੱਲੇ ਵਾਲਾ ਲਾੜਾ ਉਹ ਮੋੜਾਂਗੇ ਔਰ ਮੋੜਨ ਤੇ ਤੁਸੀਂ ਦੇਖ ਸਕਦੇ ਹੋ ਕਿ ਕੱਪੜੇ ਦੇ ਵਿੱਚ ਸਫਾਈ ਹੈ ਜੋ ਪ੍ਰੋਪਰ ਆ ਜਾਵੇਗੀ। ਸੋ ਵੀਡੀਓ ਦੇਖਣ ਦੇ ਟਾਈਮ ਇੱਕ ਗੱਲ ਜ਼ਰੂਰ ਧਿਆਨ ਵਿੱਚ ਰੱਖਿਆ ਕਰੋ ਕਿ ਜਿਹੜੀ ਹੱਥਾਂ ਦੀ ਪਲੇਸਮੈਂਟ ਆ ਉਹ ਆਪਾਂ ਕਿੱਧਰੋਂ ਤੇ ਕਿੱਧਰਲੀ ਸਾਈਡ ਤੋਂ ਕਿਵੇਂ ਕਿੱਦਾਂ ਹੱਥ ਘੁਮਾ ਰਹੇ ਹਾਂ, ਕਿਉਂਕਿ ਬਹੁਤ ਸਾਰੇ ਵੀਰ ਆ ਜੋ ਉਹ ਸਿਰਫ ਇਹ ਦੇਖਦੇ ਆ ਕਿ ਲੜ ਕਿਸ ਤਰੀਕੇ ਦੇ ਨਾਲ ਲੱਗ ਰਿਹਾ। ਔਰ ਲੜ ਲਾਉਣ ਦੇ ਟਾਈਮ ਜੋ ਕਿ ਆਪਾਂ ਇਹ ਵੀ ਗੱਲਾਂ ਧਿਆਨ ਵਿੱਚ ਰੱਖਣੀਆਂ ਨੇ ਮੇਨ। ਔਰ ਜੋ ਬੈਕ ਸਾਈਡ 'ਤੇ ਹਲਕਾ ਜਿਹਾ ਆਪਾਂ ਮੋੜਾਂਗੇ ਔਰ ਮੋੜਨ ਤੋਂ ਬਾਅਦ ਜੋ ਕਿ ਪਹਿਲਾਂ ਵਾਲਾ ਲੜ ਜੋ ਆਪਾਂ ਲਗਾਇਆ ਸੀਗਾ ਜਿਸ ਨਾਲ ਆਪਾਂ ਸਿਰ ਕਵਰ ਕਰਦੇ ਹਾਂ ਉਸ ਦੇ ਬਰਾਬਰ ਦੇ ਉੱਤੋਂ ਦੀ ਹੋਈ ਆਪਾਂ ਜੋ ਕਿ ਆਪਾਂ ਲੜ ਲਗਾਵਾਂਗੇ ਦੂਸਰਾ। ਔਰ ਇੱਕ ਬਹੁਤ ਹੀ ਆਸਾਨੀ ਤਰੀਕੇ ਨਾਲ ਵੀਰਾਂ ਨੇ ਅੱਗੇ ਵੀ ਪਹਿਲਾਂ ਵੀ ਸਾਨੂੰ ਜੋ ਕਿ ਮੈਸੇਜ ਕੀਤੇ ਕਿ ਜੋ ਫਰੰਟ ਤੋਂ ਆਪਾਂ ਲੜ ਮੋੜਦੇ ਹੋ ਕਿਸ ਤਰੀਕੇ ਦੇ ਨਾਲ ਮੋੜਨਾ, ਉਹ ਵੀ ਤੁਸੀਂ ਦੇਖ ਸਕਦੇ ਹੋ ਕਿ ਪਿੰਚ ਕਰਕੇ ਆਪਾਂ ਕਿਸ ਤਰੀਕੇ ਨਾਲ ਮੋੜਿਆ। ਔਰ ਧਿਆਨ ਰੱਖਿਆ ਜਾਵੇ ਕਿ ਉੱਪਰਲੀ ਸਾਈਡ ਤੋਂ ਵੀ ਲੜ ਨੂੰ ਜੋ ਕਿ ਬਰਾਬਰ ਮੋੜਨਾ, ਪੱਗ ਨੂੰ ਵਧੀਆ ਇੱਕ ਪ੍ਰੋਪਰ ਸ਼ੇਪ ਜੋ ਕਿ ਦੇਣ ਦੇ ਲਈ ਦੋਵੇਂ ਸਾਈਡ ਤੋਂ ਜਿਹੜਾ ਲੜ ਆ ਉਹ ਆਪਾਂ ਮੋੜਾਂਗੇ। ਔਰ ਲੜਾਂ ਦੇ ਵਿੱਚ ਜੋ ਆਪਸੀ ਗੈਪ ਆ ਉਹ ਆਪਾਂ ਆਪਦੇ ਹਿਸਾਬ ਦੇ ਨਾਲ ਰੱਖ ਸਕਦੇ ਹੋ। ਜੇਕਰ ਤੁਸੀਂ 5 ਪੇਚਾਂ ਵਾਲੀ ਪੱਗ ਬੰਨ੍ਹ ਰਹੇ ਹੋ ਤਾਂ ਇਹ ਗੈਪ ਆ ਜੋ ਥੋੜ੍ਹਾ ਜਿਹਾ ਜ਼ਿਆਦਾ ਰੱਖਣਾ ਪਵੇਗਾ, ਔਰ ਜੇਕਰ ਤਾਂ 6 ਪੇਚਾਂ ਵਾਲੀ ਪੱਗ ਆ ਤਾਂ ਗੈਪ ਘੱਟ ਰੱਖੋਗੇ। ਔਰ ਫਿਰ ਤੁਸੀਂ ਦੇਖ ਸਕਦੇ ਹੋ ਜੋ ਕਿ ਬੈਕ ਸਾਈਡ ਤੋਂ ਹਲਕਾ ਜਿਹਾ ਆਪਾਂ ਦੱਬ ਕੇ ਔਰ ਉੱਪਰ ਦੀ ਲੜ ਜੋ ਕਿ ਲਗਾਵਾਂਗੇ। ਇੱਕ ਗੱਲ ਤੁਸੀਂ ਇੱਥੇ ਨੋਟ ਕੀਤੀ ਹੋਣੀ ਆ ਕਿ ਇਸ ਸਾਈਡ ਤੋਂ ਆਪਾਂ ਲੜ ਹੌਲੀ ਹੌਲੀ ਥੱਲੇ ਨੂੰ ਆਈ ਜਾਣਗੇ ਔਰ ਦੂਸਰੀ ਸਾਈਡ ਤੋਂ ਉੱਪਰਲੀ ਸਾਈਡ ਲੜ ਜਾਈ ਜਾਣਗੇ। ਔਰ ਤੁਸੀਂ ਦੇਖ ਸਕਦੇ ਹੋ ਫਿਰ ਹਲਕਾ ਜਿਹਾ ਜੋ ਕਿ ਆਪਣਾ ਇੱਕੋ ਇੱਕ ਸੌਖਾ ਤਰੀਕਾ ਕਿਸ ਤਰੀਕੇ ਦੇ ਨਾਲ ਪਿੰਚ ਕਰਨਾ, ਔਰ ਪਿੰਚ ਕਰਨ ਤੋਂ ਬਾਅਦ ਵਿੱਚ ਸਾਰਾ ਲੜ ਆ ਜੋ ਉਹ ਵਧੀਆ ਤਰੀਕੇ ਦੇ ਨਾਲ ਇੱਕੋ ਹੀ ਸ਼ੇਪ ਦੇ ਵਿੱਚ ਲੱਗੇਗਾ। ਔਰ ਇਸ ਤਰ੍ਹਾਂ ਲੜ ਨੂੰ ਪਿੰਚ ਕਰਨ ਦੇ ਨਾਲ ਇੱਕ ਜਿਹੜੀ ਪ੍ਰੋਬਲਮ ਆ ਉਹ ਨਹੀਂ ਆਵੇਗੀ, ਜੋ ਕਿ ਲੜ ਮੋਟੇ ਪਤਲੇ ਲੜ ਹੁੰਦੇ ਹਨ ਉਹ ਪ੍ਰੋਬਲਮ ਇਸ ਤਰੀਕੇ ਨਾਲ ਨਹੀਂ ਆਵੇਗੀ। ਔਰ ਤੁਸੀਂ ਦੇਖ ਵੀ ਸਕਦੇ ਹੋਗੇ ਕਿ ਤਿੰਨੇ ਦੇ ਤਿੰਨੇ ਲੜ ਜੋ ਕਿ ਬਰਾਬਰ ਇੱਕ ਹੀ ਸ਼ੇਪ ਦੇ ਵਿੱਚ ਲੱਗੇ ਹੋਏ ਹਨ।
ਔਰ ਫਿਰ ਬੈਕ ਸਾਈਡ 'ਤੇ ਹਲਕਾ ਹਲਕਾ ਕੱਪੜੇ ਨੂੰ ਇਕੱਠਾ ਕਰਦੇ ਹੋਏ ਆਪਾਂ ਜੋ ਕਿ ਲੜ ਤੁਸੀਂ ਦੇਖ ਸਕਦੇ ਹੋਗੇ ਕਿ ਆਪਾਂ ਲਗਾਵਾਂਗੇ। ਔਰ ਇਸ ਤੋਂ ਇਲਾਵਾ ਜੇਕਰ ਪੱਗ ਬੰਨ੍ਹਦੇ ਟਾਈਮ ਤੁਹਾਨੂੰ ਵੀ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਸਾਨੂੰ ਕਮੈਂਟ ਕਰ ਸਕਦੇ ਹੋ ਔਰ ਅਸੀਂ ਟਰਾਈ ਕਰਾਂਗੇ ਕਿ ਉਸ ਟੋਪਿਕ ਦੇ ਉੱਪਰ ਜ਼ਰੂਰ ਜਲਦੀ ਤੋਂ ਜਲਦੀ ਵੀਡੀਓ ਲੈ ਕੇ ਆਈਏ। ਔਰ ਪਿੰਚ ਕਰਨ ਦਾ ਤਰੀਕਾ ਇਸ ਵੀਡੀਓ ਦੇ ਵਿੱਚ ਅਸੀਂ ਸਲੋ ਤਰੀਕਾ ਬਹੁਤ ਹੀ ਹੌਲੀ ਹੌਲੀ ਜੋ ਕਿ ਵੀਡੀਓ ਕਰਕੇ ਦਿਖਾ ਰਹੇ ਹਾਂ ਕਿਸ ਤਰੀਕੇ ਨਾਲ ਪਿੰਚ ਕਰਨਾ। ਔਰ ਪੰਜ ਚਾਰ ਬੇਸਿਕ ਜਿਹੜੀਆਂ ਗੱਲਾਂ ਨੇ ਉਹ ਆਪਾਂ ਧਿਆਨ ਵਿੱਚ ਰੱਖਣੀਆਂ ਨੇ ਕਿ ਪੱਗ ਦਾ ਜਿਹੜਾ ਸ਼ੇਪ, ਚੰਗੀ ਸ਼ੇਪ ਆ, ਉਹਦੇ ਵਿੱਚ ਸੁਧਾਰ ਆ ਜਿਹੜਾ ਸ਼ੇਪ ਦੇ ਵਿੱਚ ਕਿਸ ਤਰੀਕੇ ਨਾਲ ਆਵੇਗਾ। ਪੰਜ ਚਾਰ ਗੱਲਾਂ ਉਹੀ, ਇੱਕ ਤਾਂ ਆਪਾਂ ਜਿਹੜੇ ਲੜ ਆ ਉਹ ਕਿਸ ਤਰੀਕੇ ਦੇ ਨਾਲ ਖੋਲ੍ਹਣੇ ਆ, ਔਰ ਦੂਸਰਾ ਫਰੰਟ ਦੇ ਉੱਤੋਂ ਕਿਸ ਤਰੀਕੇ ਨਾਲ ਪਿੰਚ ਕਰਕੇ ਆਪਾਂ ਜੋ ਲੜ ਇਕੱਠਾ ਕਰਨਾ, ਔਰ ਇੱਕ ਹੋਰ ਤਰੀਕਾ ਜੋ ਕਿ ਆਪਾਂ ਧਿਆਨ ਵਿੱਚ ਰੱਖਣਾ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਆਪਾਂ ਨਾਲ ਦੀ ਨਾਲ ਆ ਜੋ ਹੱਥਾਂ ਦੀ ਜਿਹੜੀ ਪਲੇਸਮੈਂਟ ਆ ਪ੍ਰੋਪਰ ਉਹ ਕਿਸ ਤਰੀਕੇ ਨਾਲ ਔਰ ਕਿਹੜੀ ਡਾਇਰੈਕਸ਼ਨ ਦੇ ਵਿੱਚ ਜਾ ਰਹੀ ਹੈ। ਔਰ ਇੱਕ ਤੋਂ ਬਾਅਦ ਇੱਕ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਕਿਸ ਤਰੀਕੇ ਦੇ ਨਾਲ ਲੜ ਲਗਾਏ ਔਰ ਸਾਰੇ ਹੀ ਲੜ ਇੱਕੋ ਤਰੀਕੇ ਦੇ ਨਾਲ ਲੱਗੇ ਨੇ। ਔਰ ਮੇਨ ਜਿਹੜੀ ਗੱਲ ਆ ਉਹ ਆਪਾਂ ਤੁਹਾਨੂੰ ਹਰੇਕ ਵੀਡੀਓ ਦੇ ਵਿੱਚ ਦੱਸਦੇ ਹਾਂ, ਉਹੀ ਤਰੀਕਾ ਜੋ ਫਰੰਟ ਤੋਂ ਮੋੜਨ ਦਾ। ਇਸ ਤੋਂ ਇਲਾਵਾ ਜੇਕਰ ਤੁਸੀਂ ਸਾਡੇ ਨਾਲ ਕੰਟੈਕਟ ਕਰਨਾ ਚਾਹੁੰਦੇ ਹੋ ਤਾਂ ਸਾਡੀ ਹੇਠਾਂ ਇੰਸਟਾਗ੍ਰਾਮ ID ਦਿੱਤੀ ਹੋਈ ਆ, ਉਸ 'ਤੇ ਸਾਨੂੰ ਤੁਸੀਂ ਮੈਸੇਜ ਵਗੈਰਾ ਜੋ ਕਿ ਕਰ ਸਕਦੇ ਹੋ। ਸੋ ਇੱਕ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੀਡੀਓ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਤਾਂ ਕਿ ਜਿਹੜੀਆਂ ਮੇਨ ਮੇਨ ਗੱਲਾਂ ਨੇ ਉਹ ਤੁਸੀਂ ਧਿਆਨ ਵਿੱਚ ਰੱਖਦੇ ਹੋਏ ਜਿਹੜੀ ਪੱਗ ਦੀ ਸ਼ੇਪ ਆ ਉਹ ਪ੍ਰੋਪਰ ਵਧੀਆ ਤਰੀਕੇ ਨਾਲ ਬਣਾ ਸਕਦੇ ਹੋ। ਔਰ ਜੇਕਰ ਇੱਕ ਅੱਧੀ ਗੱਲ ਵੀ ਜੇਕਰ ਮਾੜਾ ਮੋਟਾ ਵੀ ਜੇਕਰ ਤੁਹਾਨੂੰ ਨਹੀਂ ਪਤਾ ਲੱਗਦਾ ਤਾਂ ਤੁਸੀਂ ਅੱਗੇ ਲੰਘਾ ਦਿੰਦੇ ਹੋ, ਤਾਂ ਇੱਕ ਪੇਚ ਦੇ ਨਾਲ ਹੀ ਜਿਹੜੀ ਕਿ ਪੱਗ ਦੀ ਸ਼ੇਪ ਆ ਉਹ ਖਰਾਬ ਹੋ ਸਕਦੀ ਹੈ। ਇਸ ਤੋਂ ਇਲਾਵਾ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਵੀਡੀਓ ਜੋ ਕਿ ਮੋਰਨੀ ਪੱਗ ਦੀ ਵੀਡੀਓ ਵੀ ਅਸੀਂ ਥੋੜ੍ਹੇ ਦਿਨਾਂ ਤੱਕ ਅਪਲੋਡ ਕਰਾਂਗੇ। ਔਰ ਹੋਰ ਜੋ ਕਿ ਅੰਮ੍ਰਿਤਸਰ ਸ਼ਾਹੀ ਪਰਨੇ ਦੀ ਵੀਡੀਓ ਹੋ ਗਈ ਜਾਂ ਅੰਮ੍ਰਿਤਸਰ ਸ਼ਾਹੀ ਪੱਗ ਦੀ ਵੀਡੀਓ ਹੋ ਗਈ, ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਸਾਰੀਆਂ ਵੀਡੀਓ ਜੋ ਕਿ ਡਿਟੇਲ ਦੇ ਵਿੱਚ ਪ੍ਰੋਪਰ ਅਸੀਂ ਲੈ ਕੇ ਤੁਹਾਡੇ ਸਾਹਮਣੇ ਆਵਾਂਗੇ ਔਰ ਜਿਸ ਤੋਂ ਤੁਹਾਨੂੰ ਇੱਕ ਚੰਗੀ ਸੇਧ ਜੋ ਹੈਲਪ ਮਿਲੇਗੀ। ਔਰ ਵੀਡੀਓ ਨੂੰ ਤੁਸੀਂ ਲਾਈਕ, ਸ਼ੇਅਰ, ਕਮੈਂਟ ਔਰ ਜ਼ਰੂਰ ਕਰਿਆ ਕਰੋ ਤਾਂ ਕਿ ਹੋਰ ਵੀ ਵੀਰਾਂ ਤੱਕ ਵੀਡੀਓ ਪਹੁੰਚ ਸਕੇ ਔਰ ਸਾਡਾ ਵੀ ਹੌਸਲਾ ਵਧੇ ਕਿ ਵੱਧ ਤੋਂ ਵੱਧ ਵੀਰ ਆ ਜੋ Dastar ਬੰਨ੍ਹਣੀ ਜੋ ਕਿ ਸਿੱਖ ਸਕਣ।
ਸਾਰੇ ਹੀ ਇੱਕ ਹੀ ਤਰੀਕਾ ਜੋ ਕਿ ਮੇਨ ਆਪਾਂ ਧਿਆਨ ਵਿੱਚ ਰੱਖਣਾ ਕਿ ਕਿਸ ਤਰੀਕੇ ਦੇ ਨਾਲ ਆਪਾਂ ਫਰੰਟ ਤੋਂ ਲੜ ਮੋੜਨਾ ਔਰ ਮੋੜਨ ਦੇ ਬਾਅਦ ਵਿੱਚ ਜੋ ਕਿ ਕਿਸ ਤਰੀਕੇ ਦੇ ਨਾਲ ਸਫਾਈ ਆ ਪ੍ਰੋਪਰ, ਉਹ ਵੀ ਨਾਲ ਦੀ ਨਾਲ ਤੁਸੀਂ ਦੇਖ ਸਕਦੇ ਹੋ ਕਿ ਕਰ ਰਹੇ ਹਾਂ ਇੱਥੇ। ਔਰ ਐਂਡ ਦੇ ਵਿੱਚ ਤੁਸੀਂ ਦੇਖੋਗੇ ਕਿ ਆਪਾਂ ਕਿਸ ਤਰੀਕੇ ਦੇ ਨਾਲ ਜੋ ਕਿ ਬਾਜ ਦੇ ਨਾਲ ਸੈਟਿੰਗ ਕਰਾਂਗੇ। ਔਰ ਇੱਕ ਹੋਰ ਵੀ ਤਰੀਕਾ ਜੋ ਕਿ ਪਿੰਚ ਕਰਕੇ ਵੀ ਆਪਾਂ ਜੋ ਕਿ ਲੜ ਆ ਉਹਨਾਂ ਨੂੰ ਥੋੜ੍ਹੇ ਥੋੜ੍ਹੇ ਦੱਬਾਂਗੇ ਔਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜੋ ਕਿ ਵਧੀਆ ਸ਼ੇਪ ਆ ਉਹ ਪੇਚਾਂ ਦੀ ਬਣੇਗੀ। ਬਾਜ ਦੀ ਵਰਤੋਂ ਕਰਨਾ ਵੀ ਇੱਕ ਬਹੁਤ ਹੀ ਤੁਸੀਂ ਦੇਖ ਸਕਦੇ ਹੋ ਧਿਆਨ ਦੇ ਨਾਲ ਆਪਾਂ ਕਰਾਂਗੇ ਔਰ ਬਾਜ ਦੀ ਵਰਤੋਂ ਦੇ ਨਾਲ ਵੀ ਬਹੁਤ ਜ਼ਿਆਦਾ ਪੱਗ ਦੀ ਸ਼ੇਪ ਜਿਹੜੀ ਕਿ ਪੇਚਾਂ ਦੀ ਸਫਾਈ ਆ ਉਹ ਆਪਾਂ ਨੂੰ ਹੈਲਪ ਮਿਲਦੀ ਆ ਕਿ ਵਧੀਆ ਤਰੀਕੇ ਦੇ ਨਾਲ ਬਣ ਜੇਗੀ। ਬਾਕੀ ਜ਼ਿਆਦਾਤਰ ਜਦੋਂ ਆਪਾਂ ਲੜ ਜੇ ਹੈਗੇ ਇਹਦੇ ਇਸ ਤਰੀਕੇ ਦੇ ਨਾਲ ਲਾਉਂਦੇ ਹਾਂ ਨਾ ਆਪਾਂ, ਜੋ ਕਿ ਫਰੰਟ ਤੋਂ ਆਪਾਂ ਪਿੰਚ ਕਰਕੇ ਲੜ ਲਾਉਂਦੇ ਹਾਂ, ਇਸ ਤਰੀਕੇ ਦੇ ਵਿੱਚ ਜ਼ਿਆਦਾਤਰ ਬਾਜ ਦੀ ਆਪਾਂ ਨੂੰ ਲੋੜ ਨਹੀਂ ਪੈਂਦੀ, ਜੋ ਕਿ ਲੜਾਂ ਦੀ ਸਫਾਈ ਆ ਉਹ ਐਟੋਮੈਟਿਕਲੀ ਕਿ ਵਧੀਆ ਤਰੀਕੇ ਦੇ ਨਾਲ ਆਉਂਦੀ ਆ। ਸੋ ਤੁਸੀਂ ਦੇਖ ਵੀ ਸਕਦੇ ਹੋ ਕਿ ਆਪਾਂ ਬਹੁਤ ਘੱਟ ਜਿਹੜੀ ਕਿ ਬਾਜ ਦੀ ਵਰਤੋਂ ਕੀਤੀ ਆ ਔਰ ਜੋ ਕਿ ਸਫਾਈ ਆ ਪੱਗ ਦੇ ਵਿੱਚ ਉਹ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਆ ਚੁੱਕੀ ਹੈ। ਸੋ ਲਾਸਟ ਲੜ ਜੋ ਕਿ ਕਲਗੀ ਦੀ ਤਰ੍ਹਾਂ ਆਪਾਂ ਲਗਾਵਾਂਗੇ ਔਰ ਇੱਥੇ ਪੱਗ ਪੈਨ ਲੱਗੇਗਾ ਨੱਕ ਦੀ ਸੇਧ ਦੇ ਉੱਪਰ, ਔਰ ਨੱਕ ਦੀ ਸੇਧ 'ਤੇ ਪੱਗ ਪੈਨ ਲਾਉਣ ਦੇ ਬਾਅਦ ਲੜ ਨੂੰ ਅੰਦਰਲੀ ਸਾਈਡ ਮੋੜਦੇ ਹੋਏ ਕਈ ਵਾਰ ਜੋ ਕਿ ਪੱਗ ਦੀ ਕੰਨੀ ਆ ਜੋ ਕਿ ਤੁਸੀਂ ਦੇਖ ਸਕਦੇ ਹੋ ਧਾਗੇ ਵਾਲਾ ਪਾਸਾ ਉਹ ਫਰੰਟ 'ਤੇ ਆ ਜਾਂਦਾ, ਉਸ ਨੂੰ ਤੁਸੀਂ ਅੰਦਰਲੀ ਸਾਈਡ ਮੋੜਦੇ ਹੋਏ ਔਰ ਉੱਪਰੋਂ ਕਲਗੀ ਨੂੰ ਖੋਲ੍ਹਦੇ ਹੋਏ ਆਪਾਂ ਚੰਗੇ ਤਰੀਕੇ ਦੇ ਨਾਲ ਜੋ ਕਿ ਲੜ ਉਹ ਲੱਗ ਚੁੱਕਿਆ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਥੋੜ੍ਹੇ ਟਾਈਮ ਦੇ ਵਿੱਚ ਜੋ ਕਿ ਪੱਗ ਆਪਾਂ ਬੰਨ੍ਹ ਚੁੱਕੇ ਹਾਂ। ਔਰ ਲਾਸਟ ਦੇ ਵਿੱਚ ਹੁਣ ਆਪਾਂ ਹਲਕਾ ਹਲਕਾ ਬਾਜ ਦੀ ਹੈਲਪ ਦੇ ਨਾਲ ਜੋ ਕਿ ਸੈਟਿੰਗ ਵੀ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਬਾਜ ਦੀ ਕਿਸ ਤਰੀਕੇ ਦੇ ਨਾਲ ਆਪਾਂ ਜਿਹੜੀ ਵਰਤੋਂ ਕਰਨੀ ਆ। ਸਾਰੇ ਲੜਾਂ ਦੀ ਸ਼ੇਪ ਆ ਜੋ ਬਰਾਬਰ, ਜੋ ਕਿ ਸਪੇਸ ਆ ਉਹ ਵੀ ਆਪਾਂ ਬਰਾਬਰ ਕਰ ਲਵਾਂਗੇ।
ਸੋ ਅੱਜ ਦੀ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਸਾਨੂੰ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰਕੇ ਦੱਸੋ ਤੇ ਆਉਣ ਵਾਲੀਆਂ ਵੀਡੀਓ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਔਰ ਬੈਲ ਆਈਕਨ ਵੀ ਜ਼ਰੂਰ ਦਬਾਓ, ਕਿਉਂਕਿ ਜੋ ਵੀ ਵੀਡੀਓ ਅਸੀਂ ਅਪਲੋਡ ਕਰਾਂਗੇ ਸਭ ਤੋਂ ਪਹਿਲਾਂ ਤੁਹਾਨੂੰ ਜੋ ਕਿ ਨੋਟੀਫਿਕੇਸ਼ਨ ਉਹਦਾ ਆ ਜਾਵੇਗਾ ਕਿ ਇਸ ਟਾਈਮ ਜੋ ਕਿ ਵੀਡੀਓ ਆ ਉਹ ਅਪਲੋਡ ਕਰ ਦਿੱਤੀ ਗਈ ਹੈ। ਸੋ ਸਭ ਤੋਂ ਲਾਸਟ 'ਤੇ ਆਪਾਂ ਜੋ ਸਭ ਤੋਂ ਪਹਿਲਾ ਲੜ ਲਗਾਇਆ ਸੀ ਉਸ ਦੇ ਨਾਲ ਸਿਰ ਕਵਰ ਕਰਾਂਗੇ ਔਰ ਸਿਰ ਕਵਰ ਕਰਨ ਤੋਂ ਬਾਅਦ ਆਪਣੀ ਜਿਹੜੀ ਪੱਗ ਆ ਉਹ ਪ੍ਰੋਪਰਲੀ ਜਿਹੜੀ ਕਿ ਕੰਪਲੀਟ ਹੋ ਜਾਵੇਗੀ। ਤੁਸੀਂ ਦੇਖ ਸਕਦੇ ਹੋ ਕਿ ਇੱਕ ਬਹੁਤ ਹੀ ਵਧੀਆ ਸ਼ੇਪ ਆ ਜੋ ਪੱਗ ਨੂੰ ਉਹ ਆਪਾਂ ਥੋੜ੍ਹੇ ਟਾਈਮ ਦੇ ਵਿੱਚ ਦੇ ਚੁੱਕੇ ਹਾਂ। ਸੋ ਹੋਰ ਵੀਡੀਓ ਦੇ ਲਈ ਸਾਡੇ ਨਾਲ ਜ਼ਰੂਰ ਜੁੜੋ ਔਰ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਹੇਠਾਂ ਦਿੱਤੇ ਇੰਸਟਾਗ੍ਰਾਮ ID 'ਤੇ ਵੀ ਸਾਨੂੰ ਜ਼ਰੂਰ ਫੋਲੋ ਕਰੋ। ਮਿਲਦੇ ਹਾਂ ਜਲਦ ਨਵੀਂ ਵੀਡੀਓ ਦੇ ਨਾਲ। ਸੋ ਦਵੋ ਆਗਿਆ, ਧੰਨਵਾਦ।